ਮੋਦੀ ਸਰਕਾਰ ਵੱਲੋਂ ਦੀਵਾਲੀ ਨੂੰ ਲੈ ਕੇ ਵੱਡੀ ਬੰਪਰ ਛੋਟ ਜਿਹੜੀ ਦਿੱਤੀ ਗਈ ਆ, ਜਿਸ ਨੂੰ ਲੈ ਕੇ ਗਾਹਕਾਂ ਤੇ ਵਪਾਰੀਆਂ ਦੇ ਵਿੱਚ ਜਿਹੜੀ ਆ ਵੱਡੀ ਰਾਹਤ ਜਿਹੜੀ ਪਾਈ ਜਾ ਰਹੀ ਆ, ਵੱਡੀ ਰਾਹਤ ਆ ਮਹਿਸੂਸ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਇਲੈਕਟ੍ਰੋਨਿਕ ਚੀਜ਼ਾਂ ਦੇ ਉੱਪਰ, ਸਮਾਨ ਦੇ ਉੱਪਰ ਪਹਿਲਾਂ ਅਠਾਈ ਪਰਸੈਂਟੇਜ ਜਿਹੜਾ ਵਾ ਟੈਕਸ ਦੀ ਦਰ ਸੀ G S T ਦੀ, ਤੇ ਉਹਨੂੰ ਘਟਾ ਕੇ ਅਠਾਰਾਂ ਪਰਸੈਂਟ ਜਿਹੜਾ ਵਾ ਕਰ ਦਿੱਤਾ ਗਿਆ ਵਾ। ਕਹਿਣ ਦਾ ਭਾਵ ਆ ਦਸ ਪਰਸੈਂਟ ਦੀ ਜਿਹੜੀ ਸਿੱਧੀ ਆ ਬੰਪਰ ਛੋਟ ਜਿਹੜੀ ਦਿੱਤੀ ਗਈ ਆ, ਜਿਸ ਨੂੰ ਲੈ ਕੇ ਡਿਸਟ੍ਰਿਕਟ ਗੁਰਦਾਸਪੁਰ ਦੇ ਨਾਲ ਕੁਝ ਵਪਾਰੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਇਸ ਵੇਲੇ ਅਸੀਂ ਅ, ਤਿਬੜੀ ਰੋਡ ਗੁਰਦਾਸਪੁਰ ਦੇ ਉੱਪਰ ਨਿਤਿਨ ਟਰੇਡਰਸ ਜੋ ਆ ਹੋਲਸੇਲ ਦੇ ਨਾਂ ਤੇ, ਜਿਹੜਾ ਹੋਲਸੇਲ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਆ ਜਿਹੜਾ ਇਸ ਸ਼ੋਰੂਮ ਦਾ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੇਂਦਰ ਸਰਕਾਰ ਦੀ ਇਸ ਸਕੀਮ ਨੂੰ, ਇਸ ਵੱਡੀ ਛੋਟ ਨੂੰ ਕਿਵੇਂ ਦੇਖਦੇ ਨੇ। ਅ, ਹਾਂਜੀ, ਇਸ ਜੋ ਕੇਂਦਰ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਵਾ, ਜਿਸ ਨੂੰ ਲੈ ਕੇ ਇੱਕ ਖੁਸ਼ੀ ਦੀ ਲਹਿਰ ਵਪਾਰੀ ਵਰਗ ਦੇ ਵਿੱਚ ਪਾਈ ਜਾ ਰਹੀ ਹੈ, ਗਾਹਕਾਂ ਵਾਸਤੇ ਵੀ ਵੱਡੀ ਰਾਹਤ ਹੈ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਵਰਾਇਆ ਜੀ, ਇਹ G S T ਦਾ ਜੋ ਫੈਸਲਾ ਆਇਆ ਹੈ, ਬਹੁਤ ਹੀ ਵਧੀਆ ਟਾਈਮ 'ਤੇ ਆਇਆ ਵਾ। ਦੇਖੋ, ਨਵਰਾਤਰੇ ਸ਼ੁਰੂ ਹੋ ਜਾ ਰਹੇ ਬਾਈ ਤਰੀਕ ਨੂੰ ਹੀ, ਤੇ ਮੋਦੀ ਸਾਹਿਬ ਦਾ ਜਿਹੜਾ ਫੈਸਲਾ ਆਇਆ ਵਾ, ਇਹਦੇ ਪਿੱਛੇ ਬਹੁਤ ਹੀ ਵੱਡੀ ਸੋਚ ਹੈ ਜੀ। ਇਹਦੇ ਪਿੱਛੇ ਓਵਰਆਲ ਵਰਲਡ ਵਾਈਡ ਦੀ ਸੋਚ ਹੈ, ਨਾ ਕਿ ਇਕੱਲੇ ਇੰਡੀਆ ਵਾਸਤੇ। ਇਹ 'ਚ ਕੀ ਹੈ ਬਈ ਇੰਡੀਆ ਦਾ ਬਿਜ਼ਨਸ ਕਿਵੇਂ ਵੱਧ ਸਕਦਾ ਵਾ, ਜਿਹੜਾ ਮੀਡੀਅਮ ਤਬਕਾ ਵਾ, ਚਾਹੇ ਮੰਨ ਲਓ ਬਿਲਕੁਲ ਗਰੀਬ ਤਬਕਾ ਵਾ, ਉਹਦੇ ਵਾਸਤੇ ਲਗਜ਼ਰੀ ਆਈਟਮਾਂ ਕਿਵੇਂ ਪ੍ਰੋਵਾਈਡ ਕਰਾਈਆਂ ਜਾ ਸਕਦੀਆਂ ਵਾ, ਇਹਦੇ ਪਿੱਛੇ ਇਹ ਸੋਚ ਹੈ ਜੀ। ਓਵਰਆਲ ਕੀ ਹੈ, ਅਠਾਈ ਪਰਸੈਂਟ ਵਾਲਾ ਕੋਈ ਵੀ ਪ੍ਰੋਡਕਟ ਹੈ, ਮੰਨ ਲਓ ਇੱਕ ਚੀਜ਼ ਸੌ ਰੁਪਏ ਦੀ, ਉਹ 'ਚ ਅਠਾਈ ਪਰਸੈਂਟ G S T government ਦਾ ਟੈਕਸ ਹੈ। ਉਹ ਸਮਝ ਲਓ ਵੀ ਅਠਾਈ ਤੋਂ ਅਠਾਰਾਂ ਦੇ ਅੰਦਰ ਦਸ ਪਰਸੈਂਟ ਪ੍ਰੋਡਕਟ ਕਸਟਮਰ ਵਾਸਤੇ ਸਸਤਾ ਹੋ ਗਿਆ। ਇੱਕ ਗਰੀਬ ਬੰਦਾ ਮੰਨ ਲਓ ਸੌ ਰੁਪਏ ਚੀਜ਼ ਲੈਣ ਗਿਆ, ਉਹਨੂੰ ਉਹ ਚੀਜ਼ ਮਿਲ ਗਈ ਜੀ ਨੱਬੇ ਰੁਪਏ ਦੀ। ਓਵਰਆਲ ਇਹੀ ਚੀਜ਼ ਨੂੰ ਲੱਖ ਰੁਪਏ ਦੀ ਸਮਝ ਲਓ ਨੱਬੇ ਹਜ਼ਾਰ ਦੀ ਮਿਲ ਗਈ, ਦਸ ਹਜ਼ਾਰ ਦਾ ਬੈਨੀਫਿਟ ਬਹੁਤ ਹੀ ਵੱਡਾ ਬੈਨੀਫਿਟ ਹੈ। ਬਹੁਤ ਵੱ- ਵਧੀਆ ਉਪਰਾਲਾ ਗੌਰਮੈਂਟ ਦਾ। ਉਸ ਤੋਂ ਬਾਅਦ ਕੰਪਨੀਆਂ ਨੇ ਵੀ ਇਹ 'ਚ ਬਹੁਤ ਵੱਡਾ ਯੋਗਦਾਨ ਕੀਤਾ ਹੋਇਆ ਭਈ ਅਠਾਈ ਤੋਂ ਅਠਾਰਾਂ ਤੇ ਪ੍ਰੋਡਕਟ ਆ ਗਏ। ਉਸ ਤੋਂ ਬਾਅਦ ਦੀਵਾਲੀ ਆਫਰ ਜੇ ਹੋਰ ਮੰਨ ਲਓ ਨਵਰਾਤਰਾ ਆਫਰ ਪਾ ਕੇ ਪੰਜ ਤੋਂ ਦਸ ਪਰਸੈਂਟ ਦੀ ਛੋਟ ਉਹਨਾਂ ਦੀ ਵੀ ਆ ਰਹੀ ਹੈ। ਲਗਭਗ ਜਿਹੜਾ ਲੱਖ ਇੱਕ ਲੱਖ ਦਾ ਪ੍ਰੋਡਕਟ ਆ, ਹੁਣ ਕਸਟਮਰ ਨੂੰ ਮਿਲੇਗਾ ਪਝੱਤਰ ਹਜ਼ਾਰ, ਅੱਸੀ ਹਜ਼ਾਰ ਦੇ ਵਿੱਚ। ਸਮਝ ਲਓ ਵੀ ਆਮ ਕਸਟਮਰ ਜੋ ਮੀਡੀਅਮ ਤਬਕਾ ਵਾ, ਉਹ ਬੜੇ ਆਰਾਮ ਨਾਲ ਲੱਖ ਵਾਲਾ, ਡੇਢ ਲੱਖ ਵਾਲਾ ਪ੍ਰੋਡਕਟ ਲਗਭਗ ਵੀਹ ਤੋਂ ਪੱਚੀ ਪਰਸੈਂਟ ਸਸਤਾ ਲੈ ਕੇ ਜਾ ਸਕਦਾ ਜੀ।
ਸੋ ਇਸ ਨੂੰ ਲੈ ਕੇ, ਇਸ ਫੈਸਲੇ ਨੂੰ ਲੈ ਕੇ ਕੀ ਲੱਗ ਰਿਹਾ ਕਿ ਹੁਣ ਆਉਣ ਵਾਲਾ ਸਮਾਂ, ਜਿਵੇਂ ਸੀਜ਼ਨ ਆ ਰਿਹਾ, ਦੀਪਾਵਲੀ ਆ ਰਹੀ ਆ, ਵਿਆਹਾਂ ਦਾ ਸੀਜ਼ਨ ਆ ਰਿਹਾ, ਕਿ ਬੁਕਿੰਗ ਸ਼ੁਰੂ ਹੋਈ ਆ? ਕਿਉਂਕਿ ਵੱਡੇ ਹੋਲਸੇਲਰਾਂ ਦੇ ਵਿੱਚ ਤੁਹਾਡਾ ਵੀ ਨਾਮ ਆਉਂਦਾ।
ਬਹੁਤ ਜ਼ਿਆਦਾ ਜੀ। ਇਸ ਇਸ ਦੇਖੋ, ਦੁਕਾਨਦਾਰਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵੀ ਜਲਦੀ ਤੋਂ ਜਲਦੀ ਆਪਾਂ ਜ ਵੱਧ ਤੋਂ ਵੱਧ ਮਾਲ ਲੈ ਲਈਏ। ਬਸ ਸਾਰੇ ਬਾਈ ਤਰੀਕ ਦੀ ਵੇਟ ਕਰ ਰਹੇ ਸੀ, ਬਾਈ ਤਰੀਕ ਆਵੇ ਇੰਪਲੀਮੈਂਟੇਸ਼ਨ ਹੋ ਜਾਣ ਉਹਦੀਆਂ, ਜੋ ਅਠਾਈ ਤੋਂ ਅਠਾਰਾਂ ਆ ਜੇ, ਉਹ ਵੱਧ ਤੋਂ ਵੱਧ ਸਟਾਕ ਖਰੀਦਣਾ ਚਾਹ ਰਹੇ ਆ। ਕਸਟਮਰ ਵੀ ਡੇਲੀ ਇੰਨੀ ਇਨਕੁਆਇਰੀ ਜ਼ਿਆਦਾ ਵਾ ਵੀ ਕਦੋਂ ਆ ਰਿਹਾ ਜੀ, ਅਠਾਈ ਤੋਂ ਅਠਾਰਾਂ ਕਿਸ ਕਿਸ ਦਿਨ ਹੋ ਰਿਹਾ ਵਾ। ਬਾਈ ਤਰੀਕ ਤੋਂ ਫੁੱਲ ਬੁਕਿੰਗ ਹੈ ਜੀ। ਉਸ ਤੋਂ ਬਾਅਦ ਮੰਨ ਲਓ ਸੇਲਾਂ ਲੱਗ ਰਹੀਆਂ, ਬਹੁਤ ਜ਼ਿਆਦਾ ਕਸਟਮਰ ਬੈਨੀਫਿਟ ਹੋਣ ਵਾਲਾ ਵਾ ਤੇ ਇੰਡੀਆ ਦੀ ਇਕੋਨਮੀ ਨੂੰ ਇਸ ਨਾਲ ਬਹੁਤ ਵੱਡਾ ਬੂਸਟ ਮਿਲੇਗਾ। ਸਭ ਨੂੰ ਮੋਦੀ ਸਾਹਿਬ ਦੀ ਜੋ ਸੋਚ ਹੈ, ਇੰਡੀਆ ਦੀ ਇਕੋਨਮੀ ਨੂੰ ਵੱਡੇ ਪੱਧਰ ਤੇ ਲੈ ਕੇ ਜਾਣਾ, ਵਰਲਡ ਵਾਈਡ ਆਪਾਂ ਟੌਪ ਤੇ ਆਉਣਾ ਚਾਹੁੰਦੇ ਹਾਂ ਜੀ ਅਗਲੇ ਪੰਜ ਦਸ ਸਾਲ 'ਚ, ਤੇ ਉਹ ਸਾਰੇ ਫੈਸਲੇ ਉਹਦੇ ਪਿੱਛੇ ਜੀ ਵਾਲੇ।
ਸੋ ਜਿਵੇਂ ਲੰਘੇ ਦਿਨਾਂ 'ਚ ਜਿਹੜੀ ਹੈਗੀ ਆ ਇੱਕ ਨੈਚੁਰਲ ਕਲੈਮਿਟੀ ਆਈ ਹੋਈ ਆ, ਖਾਸ ਕਰਕੇ ਡਿਸਟ੍ਰਿਕਟ ਗੁਰਦਾਸਪੁਰ ਤੇ ਅੰਮ੍ਰਿਤਸਰ ਤੇ ਵੱਖੋ ਵੱਖ ਥਾਵਾਂ ਤੇ, ਇਹ ਕੁਦਰਤੀ ਆਫਤ ਨੂੰ ਲੈ ਕੇ ਕੋਈ ਕਾਰੋਬਾਰ ਦੇ ਵਿੱਚ ਕੋਈ ਫਰਕ ਪਿਆ?
ਜੀ ਜੀ ਜੀ, ਜੀ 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 ਜੀ। ਦੇਖੋ, ਜੇ ਪਿਛਲੇ ਦਿਨਾਂ ਦੀ ਗੱਲ ਕਰੀਏ, ਜਦੋਂ ਆਪਣੇ ਮੰਨ ਲਓ ਇਹ ਦੋ ਡਿਸਟ੍ਰਿਕਟ ਤੁਸੀਂ ਨਾਮ ਲਿਆ ਵਾ, ਪੰਜਾਬ ਨੇ ਬਹੁਤ ਸਮਝ ਲਓ ਨੁਕਸਾਨ ਉਠਾਇਆ ਵਾ, ਸਾਡੇ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਨੁਕਸਾਨ ਉਠਾਇਆ, ਫਸਲਾਂ ਲੋਕਾਂ ਦੀਆਂ ਖਤਮ ਹੋ ਗਈਆਂ ਜੀ, ਮੰਨ ਲਓ ਦੁਧਾਰੂ ਪਸ਼ੂ ਖਤਮ ਹੋ ਗਏ ਜੀ, ਕੁਛ ਰੁੜ ਕੇ ਪਾਕਿਸਤਾਨ ਚਲੇ ਗਏ, ਚਾਹੇ ਇਸ ਤਰ੍ਹਾਂ ਬਹੁਤ ਕੰਮ ਹੋਇਆ, ਨੁਕਸਾਨ ਉਠਾਇਆ। ਪਰ ਪੰਜਾਬ 'ਚ ਇੱਕ ਖਾਸੀਅਤ ਹੈਗੀ ਹੈ ਜੀ, ਮੰਨ ਲਓ ਪਿੰਡ 'ਚ ਕੋਈ ਬੰਦਾ ਪਰੇਸ਼ਾਨ ਹੋ ਜਾਂਦਾ ਫਾਈਨੈਂਸ਼ੀਅਲੀ ਕਿਸੇ ਦਾ, ਪੂਰਾ ਪਿੰਡ ਉਹਦਾ ਸਾਥ ਦੇਣ ਲੱਗ ਜਾਂਦਾ। ਪੰਜਾਬ ਵੀ ਇੱਕ ਘਰ ਵਾ, ਪੂਰੇ ਪੰਜਾਬ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਦੀ ਮਦਦ ਕੀਤੀ, ਕਿਸੇ ਤਨ ਮਨ ਧਨ ਨਾਲ ਮਦਦ ਕੀਤੀ ਹੈ ਜੀ, ਅਤੇ ਬਹੁਤ ਜਲਦੀ ਸਮਝ ਲਓ ਵੀ ਉੱਭਰ ਹੀ ਆਏ ਆ ਜੀ ਉਸ ਚੀਜ਼ ਦਾ। ਕੋਈ ਜ਼ਿਆਦਾ ਪਹਿਲੇ ਬਹੁਤ ਜ਼ਿਆਦਾ ਹੈਗਾ ਸੀ ਉਸ ਚੀਜ਼ ਦਾ ਅਸਰ, ਬਟ ਅੱਜ ਦੀ ਡੇਟ 'ਚ ਲੱਗ ਰਿਹਾ ਵਾ ਵੀ ਜੋ ਤਿਉਹਾਰ ਆਉਣਗੇ ਤਾਂ ਬਹੁਤ ਵਧੀਆ ਤਰੀਕੇ ਨਾਲ ਮਨਾਏ ਜਾਣਗੇ। ਜਿਨ੍ਹਾਂ ਸਾਡੇ ਭਰਾਵਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਲਈ ਕੰਪਨੀਆਂ ਨੇ ਬਹੁਤ ਸਰਵਿਸ ਕੈਂਪ ਲਗਾਏ ਨੇ ਫਰੀ, ਜਿਹਨਾਂ ਦਾ ਕੋਈ ਪ੍ਰੋਡਕਟ ਖਰਾਬ ਹੋਏ ਨੇ without any service cost free ਠੀਕ ਕਰਕੇ ਦੇ ਰਹੀਆਂ ਕੰਪਨੀਆਂ ਵੀ। ਤੇ ਉਹ 'ਚੋਂ ਲਗਭਗ ਆਪਾਂ ਏਟੀ ਪਰਸੈਂਟ ਉੱਭਰ ਆਏ ਹਾਂ। ਆਉਣ ਵਾਲੇ ਦਿਨਾਂ 'ਚ ਆਪਾਂ ਬਿਲਕੁਲ ਫਿਰ ਉਹ ਸਾਰੇ ਬੰਦੇ ਆਮ ਸਟੀਮ 'ਚ ਆ ਜਾਣਗੇ ਜੀ, ਮੇਨ ਸਟੀਮ 'ਚ ਆ ਜਾਣਗੇ ਜੀ, ਕੋਈ ਦਿੱਕਤ ਨਹੀਂ ਹੈਗੀ ਜੀ।
ਸੋ ਇਹ ਸਨ ਅਜੇ ਵਿੱਕੀ ਜੀ। ਬਿਲਕੁਲ ਜੀ, ਉਹਨਾਂ ਦਾ ਕਹਿਣਾ ਕਿ ਜਿਵੇਂ ਕੁਦਰਤੀ ਆਫਤਾਂ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਬੇਸ਼ੱਕ ਜਿਹੜਾ ਵੱਡਾ ਨੁਕਸਾਨ ਆ ਪੰਜਾਬ ਦੇ ਵੱਖੋ ਵੱਖ ਹਿੱਸਿਆਂ ਦੇ ਵਿੱਚ ਹੋਇਆ ਵਾ, ਪਰ ਕੁਝ ਜਿਹੜੀਆਂ ਹੈਗੀਆਂ ਨੇ ਵੱਡੀਆਂ ਕੰਪਨੀਆਂ ਨੇ ਜਾਂ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਨੇ ਜਾਂ ਦਾਨੀ ਸੱਜਣ ਨੇ, ਉਹਨਾਂ ਵੱਲੋਂ ਪੰਜਾਬ ਨੂੰ ਜਿਹੜਾ ਵਾ ਪਹਿਲੇ ਵਾਲੀ ਸਥਿਤੀ ਦੇ ਵਿੱਚ ਇਸ ਔਖੀ ਘੜੀ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਨੇ ਜਾਂ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਮੋਦੀ ਸਰਕਾਰ ਦੇ ਇਸ ਫੈਸਲੇ ਦੀ ਵੀ ਉਹਨਾਂ ਸ਼ਲਾਘਾ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਕਿ ਇਲੈਕਟ੍ਰੋਨਿਕ ਸਮਾਨ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਪ੍ਰੋਡਕਟ ਹੈਗੇ ਆ ਉਹ ਗਾਹਕਾਂ ਨੂੰ ਰਾਹਤ ਮਿਲੇਗੀ ਜਾਂ ਵਪਾਰੀਆਂ ਨੂੰ ਰਾਹਤ ਮਿਲੇਗੀ। ਉਹਨਾਂ ਨੇ ਕਿਹਾ ਕਿ ਇੰਡੀਆ ਲੈਵਲ ਦੇ ਉੱਪਰ, ਨੈਸ਼ਨਲ ਲੈਵਲ ਦੇ ਉੱਪਰ ਇਹ ਦੇਸ਼ ਦੀ ਇਕੋਨਮੀ ਨੂੰ ਵੀ ਜਿਹੜਾ ਵਾ ਵੱਡਾ ਜਿਹੜਾ ਹੁਲਾਰਾ ਮਿਲੇਗਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਜਿਵੇਂ ਮੰਦੇ ਦੇ ਦੌਰ ਦੇ ਵਿੱਚੋਂ ਗੁਜ਼ਰਨ ਤੋਂ ਬਾਅਦ, ਔਖੀ ਘੜੀ ਤੋਂ ਗੁਜ਼ਰਨ ਤੋਂ ਬਾਅਦ, ਜਿਵੇਂ ਬਾਈ ਤਰੀਕ ਕੱਲ੍ਹ ਪਹਿਲਾ ਨਵਰਾਤਰਾ ਹੈਗਾ ਵਾ, ਉਸ ਤੋਂ ਬਾਅਦ ਕੰਟੀਨਿਊਜ਼ ਜਿੱਦਾਂ ਦੀਪਾਵਲੀ, ਦੁਸਹਿਰਾ ਜਾਂ ਅੱਗੋਂ ਵਿਆਹਾਂ ਦੇ ਜਿਹੜੇ ਸੀਜ਼ਨ ਸ਼ੁਰੂ ਹੋ ਰਹੇ ਨੇ, ਇਸ ਰਾਹਤ ਦੇ ਨਾਲ ਜਿਹੜੀ ਛੋਟ ਦਿੱਤੀ ਗਈ ਆ, ਬੰਪਰ ਛੋਟ ਦਿੱਤੀ ਗਈ ਆ, ਇਸ ਨੂੰ ਲੈ ਕੇ ਵਪਾਰ ਵਰਗ ਦੇ ਉੱਪਰ ਕਿੰਨਾ ਫਰਕ ਪਏਗਾ ਇਹ ਸਮੇਂ ਦੀ ਗਰਭ 'ਚ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।